ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪਹਿਲਾ। ਕਿਰਤੁ ਪਿਆ ਨਹ ਮੇਟੈ ਕੋਇ, ਕਿਆ ਜਾਣਾ ਕਿਆ ਆਗੈ ਹੋਏ। ਜੋ ਤਿਸ ਭਾਣਾ ਸੋਈ ਹੋਆ, ਅਵਰ ਨ ਕਰਨੈ ਵਾਲਾ ਦੂਆ। ਨਾ ਜਾਣਾ ਕਰਮ ਕੇਵਡ ਤੇਰੀ ਦਾਤ, ਕਰਮ ਧਰਮ ਤੇਰੇ ਨਾਮ ਕੀ ਜਾਤ। ਰਹਾਉ। ਤੂੰ ਏਵਡ ਦਾਤਾ ਦੇਵਨਹਾਰ, ਤੋਟ ਨਾਹੀ ਤੁਧ ਭਗਤ ਭੰਡਾਰ। ਕੀਆ ਗਰਭ ਨਾ ਆਵੈ ਰਾਸ, ਜੀਉ ਪਿੰਡ ਸਭ ਤੇਰੈ ਪਾਸ। ਤੂੰ ਮਾਰ ਜੀਵਾਲੈ ਬਖਸ਼ ਮਿਲਾਏ, ਜਿਉ ਭਾਵੀ ਤਿਉ ਨਾਮ ਜਪਾਏ। ਤੂੰ ਦਾਨਾ ਬੀਨਾ ਸਾਚਾ ਸਿਰ ਮੇਰਾ, ਗੁਰਮਤਿ ਦੇ ਭਰੋਸੈ ਤੇਰਾ। ਤਨ ਮੈਂ ਮੈਲ ਨਾਹੀ ਮਨ ਰਾਤਾ, ਗੁਰ ਬਚਨੀ ਸੱਚ ਸ਼ਬਦ ਪਛਾਤਾ। ਤੇਰਾ ਨਾਣ ਨਾਮ ਕੀ ਵਡਿਆਈ, ਨਾਨਕ ਰਹਿਣਾ ਭਗਤ ਸਰਣਾਈ। ਤਨ ਮੈਂ ਮੈਲ ਨਾਹੀ ਮਨ ਰਾਤਾ, ਗੁਰ ਬਚਨੀ ਸੱਚ ਸ਼ਬਦ ਪਛਾਤਾ। ਤੇਰਾ ਤਾਣ ਨਾਮ ਕੀ ਵਡਿਆਈ, ਨਾਨਕ ਰਹਿਣਾ ਭਗਤ ਸਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 154 ਦੇ ਉੱਪਰ ਅੰਕਿਤ ਹੈ।
ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਰਹਾਉ ਦੀ ਪੰਕਤੀ ਹੈ, ਨਾ ਜਾਣਾ ਕਰਮ ਕੇਵੜ ਤੇਰੀ ਦਾਤ। ਕਿ ਹੇ ਸਤਿਗੁਰੂ, ਮੈਂ ਆਪਣੇ ਕਰਮਾਂ ਬਾਰੇ ਕੁਛ ਵੀ ਨਹੀਂ ਜਾਣਦਾ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ, ਮੈਂ ਕਿਆ ਜਾਣੂ ਬਾਬਾ ਰੇ। ਹੇ ਪਰਮੇਸ਼ਰ, ਤੂੰ ਬਹੁਤ ਵੱਡਾ ਹੈ, ਤੇਰੀਆਂ ਦਾਤਾਂ ਵੀ ਬਹੁਤ ਵੱਡੀਆਂ ਹਨ। ਪਰ ਜਦੋਂ ਵੇਲੇ ਅਸੀਂ ਪੜ੍ਹਦੇ ਹਾਂ ਬਾਣੀ ਦੇ ਵਿੱਚ ਸਤਿਗੁਰੂ ਉਪਦੇਸ਼ ਦਿੰਦੇ ਆ ਵੀ ਆਪਣੇ ਕੀਤੇ ਹੋਏ ਕਰਮਾਂ ਦੇ ਉੱਪਰ ਹੀ ਨਿਬੇੜਾ ਹੋਣਾ ਹੈ। ਰੋਜ਼ ਹੀ ਪੜ੍ਹਦੇ ਹਾਂ ਆਪਾਂ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਜਿਹੇ ਕਰਮ ਕਮਾਏ ਤੇਹਾ ਹੋਇਸੀ। ਪਰ ਹੁੰਦਾ ਕੀ ਸਾਧ ਸੰਗਤ ਜੀ, ਸਾਡੀ ਅਵਸਥਾ ਨੂੰ ਸਤਿਗੁਰੂ ਬਿਆਨ ਕਰਦੇ ਆ। ਅਸੀਂ ਜੇ ਚੰਗਾ ਕਰਦੇ ਹਾਂ ਤਾਂ ਮੈਂ ਕੀਤਾ, ਜੇ ਕੁਝ ਗਲਤ ਹੋ ਜਾਏ ਤੇ ਭਲਾਈ ਫਲਾਨੇ ਨੇ ਕਰ ਦਿੱਤਾ, ਫਲਾਨੇ ਕਰਕੇ ਹੋ ਗਿਆ। ਸਤਿਗੁਰੂ ਕਹਿੰਦੇ ਨਹੀਂ ਭਾਈ, ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਪਹਿਲੀ ਪੰਕਤੀ 12 ਮਾਹ ਦੀ ਗੁਰੂ ਅਰਜਨ ਸਾਹਿਬ ਦਾ ਜੋ ਉਚਾਰਨ ਕੀਤਾ ਹੈ, ਸਾਹਿਬ ਕਹਿੰਦੇ ਅਸੀਂ ਆਪਣੇ ਕਰਮਾਂ ਕਰਕੇ ਵਿਛੜੇ ਹਾਂ, ਕਿਰਤ ਕਰਮ ਕੇ ਵਿਛੜੇ। ਉਹਦਾ ਦੋਸ਼ ਨਹੀਂ ਹੈ, ਉਹ ਤਾਂ ਸਾਰਿਆਂ ਨੂੰ ਬੁਲਾ ਰਿਹਾ, ਅੱਜ ਵੀ ਕਹਿ ਰਿਹਾ ਸਤਿਗੁਰੂ, ਅੱਜ ਵੀ ਬੁਲਾ ਰਿਹਾ। ਪਰ ਕਰਮ ਸਾਡੇ ਜਿਹੜੇ ਆ ਕੀਤੇ ਹੋਏ ਕਰਮਾਂ ਕਰਕੇ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜੇ ਚੰਗੇ ਕਰਮ ਕੀਤੇ ਆ ਸਤਿਗੁਰੂ ਦੇ ਆਪਾਂ ਕੋਲ ਬੈਠੇ ਆ, ਉਹੀ ਕਰਮ ਹੁੰਦੇ ਆ ਜਿਹੜਾ ਮਨੁੱਖ ਪਰਮਾਤਮਾ ਤੋਂ ਦੂਰ, ਉਹਦੀ ਹਜ਼ੂਰੀ ਤੋਂ ਦੂਰ ਹੈ। ਕਹਿੰਦੇ ਨਾ ਜਾਣਾ ਕਰਮ, ਮੈਂ ਆਪਣੇ ਕਰਮਾਂ ਬਾਰੇ ਕੁਛ ਵੀ ਨਹੀਂ ਜਾਣਦਾ। ਜਿਨ੍ਹਾਂ ਨੇ ਸੰਸਾਰ ਦੇ ਵਿੱਚ ਇਸ ਗੱਲ ਦਾ ਐਲਾਨ ਕੀਤਾ, ਲੋਕਾਂ ਨੇ ਉਹਨਾਂ ਨੂੰ ਮੰਨਿਆ ਵੀ ਕੋਈ ਨਹੀਂ। ਕਹਿੰਦੇ ਕਰਮ ਹੀ ਭਗਵਾਨ ਹੈ, ਉਹਨਾਂ ਨੂੰ ਨਹੀਂ ਮੰਨਿਆ ਲੋਕਾਂ ਨੇ। ਪਰ ਗੁਰਮਤਿ ਇਹੀ ਗੱਲ ਨੂੰ ਸਮਝਾ ਰਹੀ ਹੈ, ਭਾਈ ਜੋ ਕਰਮ ਤੂੰ ਕੀਤੇ ਆ ਉਹਦਾ ਫਲ ਤੈਨੂੰ ਪ੍ਰਾਪਤ ਜ਼ਰੂਰ ਹੋਏਗਾ।
ਦੱਦੇ ਦੋਸ਼ ਨਾ ਦੋ ਕਿਸੇ, ਦੋਸ਼ ਕਰਮਾ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਕੀ ਹੁੰਦਾ, ਮਨੁੱਖ ਕਰਮ ਕਰਦਾ ਹੈ, ਆਮ ਕਰਕੇ ਕਿਹਾ ਜਾਂਦਾ ਨਾ, ਮੈਂ ਤਾਂ ਕਦੇ ਕਿਸੇ ਦਾ ਬੁਰਾ ਨਹੀਂ ਕੀਤਾ, ਨਾ ਮੈਂ ਕਿਸੇ ਦੇ ਬਾਰੇ ਬੁਰਾ ਸੋਚਦਾ ਹਾਂ। ਪਰ ਘਾਹ ਵੀ ਹਰੇਕ ਜਗ੍ਹਾ ਨਹੀਂ ਉੱਗਦਾ, ਜਿੱਥੇ ਕੁਛ ਹੋ ਜਾਏ ਨਾ ਤਾਂ ਹੀ ਘਾਹ ਉੱਗਦਾ। ਬੀਜਿਆ ਹੋਏਗਾ ਨਾ ਤਾਂ ਹੀ ਵੱਢ ਰਿਹਾ। ਜਿਹਾ ਬੀਜੇ ਸੋ ਲੁਣੇ, ਕਰਮਾ ਸੰਧੜਾ ਖੇਤ। ਸਭ ਕਹਿੰਦੇ ਅਸੀਂ ਜਾਣਦੇ ਨਹੀਂ ਕਰਕੇ ਆਪਾਂ ਭੁੱਲ ਜਾਂਦੇ ਹਾਂ, ਨਾ ਜਾਣਾ ਕਰਮ, ਪਰ ਸਤਿਗੁਰੂ ਤੂੰ ਬਹੁਤ ਵੱਡਾ ਹੈ, ਕੇਵੜ ਤੇਰੀ ਦਾਤ। ਜਿੱਦਾਂ ਪੰਕਤੀ ਮੈਂ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ, ਕਿਰਤ ਕਰਮ ਕੇ ਵਿਛੜੇ, ਪਰ ਨਾਲ ਅਰਦਾਸ ਵੀ ਆਖਿਆ, ਕਰ ਕਿਰਪਾ ਮੇਲੋ ਰਾਮ। ਕਰਮ ਧਰਮ ਤੇਰੇ ਨਾਮ ਕੀ ਜਾਤ, ਤੇਰੇ ਨਾਮ ਦੇ ਨਾਲ ਹੀ ਮੈਂ ਕਰਮ ਕਰ ਸਕਦਾ, ਮੈਂ ਧਰਮ ਕਰ ਸਕਦਾ। ਕਰਮ ਧਰਮ ਤੇਰੇ ਨਾਮ ਕੀ ਜਾਤ ਰਹਾਉ। ਕਿਰਤ ਪਿਆ ਨਹ ਮੇਟੈ ਕੋਏ। ਕੋਈ ਦੁਨੀਆ ਦੀ ਤਾਕਤ ਜਿਹੜੀ ਹੈ ਤੇਰੇ ਕੀਤੇ ਹੋਏ ਕਰਮਾਂ ਨੂੰ ਨਹੀਂ ਮੇਟ ਸਕਦੀ। ਔਰ ਇੰਨੇ ਕੀਤੇ ਆ ਸਤਿਗੁਰੂ ਕਹਿੰਦੇ ਭਾਈ ਲੇਖੈ ਕਤੇ ਨਾ ਛੁੱਟੀਏ, ਖਿੰਨ ਖਿੰਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਕਿਰਤ ਪਿਆ ਨਹ ਮੇਟੇ ਕੋਏ, ਕਿਆ ਜਾਣਾ ਕਿਆ ਆਗੇ ਹੋਏ। ਇਹ ਉਹਨਾਂ ਦੀ ਅਵਸਥਾ ਜਿਨ੍ਹਾਂ ਨੂੰ ਰੱਬ ਦਾ ਡਰ ਹੈ, ਤੇ ਜਿਨ੍ਹਾਂ ਨੂੰ ਰੱਬ ਦਾ ਡਰ ਨਹੀਂ ਕੀ ਹੋਏਗਾ ਦੇਖੀ ਜਾਏਗਾ। ਪਰ ਕਹਿੰਦੇ ਕਿਆ ਜਾਣਾ ਕਿਆ ਆਗੇ ਹੋਏ, ਮੇਰੀ ਹਾਲਤ ਕੀ ਹੋਏਗਾ, ਮੇਰਾ ਆਉਣ ਵਾਲਾ ਸਮਾਂ ਕਿੱਦਾਂ ਦਾ ਮੇਰਾ ਜੀਵਨ ਬਤੀਤ ਹੋਏਗਾ, ਮੈਂ ਕਰਮ ਇਦਾਂ ਦੇ ਕੀਤੇ। ਕਿਆ ਜਾਣਾ ਕਿਆ ਆਗੇ ਹੋਏ। ਪਰ ਜੇ ਸਤਿਗੁਰੂ ਕਹਿੰਦੇ ਉਹਦੀ ਰਜ਼ਾ ਵਿੱਚ ਹੋਵੋਗੇ ਨਾ, ਜੋ ਤਿਸ ਭਾਣਾ ਸੋਈ ਹੁਆ। ਜੋ ਵੀ ਹੁੰਦਾ ਉਹ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਹੁੰਦਾ। ਮਨੁੱਖ ਕਵੇ ਕਿ ਮੈਂ ਕਰ ਸਕਦਾ, ਸਤਿਗੁਰੂ ਕਹਿੰਦੇ ਨਹੀਂ ਕੁਛ ਕਰ ਸਕਦਾ। ਬੰਦੇ ਦੀ ਕੋਈ ਤਾਕਤ ਨਹੀਂ ਹੈ। ਬੰਦੇ ਦੇ ਹੱਥ ਹੋਵੇ ਨਾ ਤੇ ਬੰਦਾ ਦੂਸਰੇ ਬੰਦੇ ਨੂੰ ਭੁੱਖਾ ਮਾਰ ਦੇਵੇ। ਬਾਣੀ ਕਹਿ ਰਹੀ ਹੈ, ਕਹਿੰਦੇ ਇਸਕੇ ਹਾਥ ਹੋਏ ਤਾਂ ਸਭ ਕਿਛ ਲੈ। ਹੁੰਦਾ ਕੀ ਆ, ਜੋ ਤਿਸ ਭਾਵੈ ਸੋਈ ਕਰੇ, ਜੋ ਤਿਸ ਭਾਣਾ ਸੋਈ ਹੁਆ।
ਅਵਰ ਨਾ ਕਰਨੇ ਵਾਲਾ ਦੂਆ। ਹੋਰ ਕੋਈ ਕੁਛ ਕਰ ਨਹੀਂ ਸਕਦਾ। ਇੱਕ ਪਰਮੇਸ਼ਰ ਹੈ, ਸਭ ਕੁਝ ਕਰਨ ਦੀ ਸਮਰੱਥਾ ਉਹਦੇ ਕੋਲ ਹੈ। ਨਾ ਜਾਣਾ ਕਰਮ ਕੇਵੜ ਤੇਰੀ ਦਾਤ, ਕਰਮ ਧਰਮ ਤੇਰੇ ਨਾਮ ਕੀ ਜਾਤ ਰਹਾਉ। ਤੂੰ ਏਵੜ ਦਾਤਾ ਦੇਵਨਹਾਰ। ਜਿਹੜੇ ਦਿੰਦੇ ਨਾ ਸਾਧ ਸੰਗਤ ਜੀ, ਉਹਨਾਂ ਨੂੰ ਦਾਨੀ ਕਿਹਾ ਜਾਂਦਾ। ਜਿਹੜੇ ਰੱਬ ਦੇ ਵਿੱਚ ਦਿੱਤੇ ਹੋਏ ਵਿੱਚੋਂ ਦਿੰਦੇ, ਉਹਨੂੰ ਦਾਨੀ ਕਹਿੰਦੇ ਆ। ਪਰ ਦਾਤਾਰ ਜਿਹੜਾ ਨਾ, ਦਾਨੀ ਕਿਹਨੂੰ ਦਿੰਦਾ? ਜਿੱਥੇ ਉਹਦਾ ਮਨ ਕਰਦਾ। ਫਿਰ ਉਹਦੇ ਮਨ ਵਿੱਚ ਇਹ ਵੀ ਆਉਂਦਾ ਹੈ ਕਿ ਲੋਕ ਮੇਰਾ ਨਾਮ ਲਿਆ ਜਾਏ, ਲੋਕੀ ਮੇਰੀ ਸੋਭਾ ਕਰਨ। ਆਸਾ ਕੀ ਵਾਰ ਦੇ ਵਿੱਚ ਆਪਾਂ ਪੜ੍ਹਦੇ ਹਾਂ, ਕਹਿੰਦੇ ਸਤੀਆ ਮਨ ਸੰਤੋਖ ਉਪਜੈ। ਜਿਹੜਾ ਦਾਨੀ ਹੈ ਨਾ, ਉਹਦੇ ਮਨ ਵਿੱਚ ਇਹ ਭਾਵਨਾ ਆਉਂਦੀ ਕਿ ਮੈਂ ਦਾਨ ਕਰਾਂ। ਸਤੀਆ ਮਨ ਸੰਤੋਖ ਉਪਜੇ, ਦੇਣਾ ਕੇ ਵਿਚਾਰ। ਫਿਰ ਅੰਦਰੋਂ ਮੰਗਦਾ ਰੱਬ ਦੇ ਕੋਲ, ਦੇ ਦੇ ਮੰਗੇ ਸਹਸਾ ਗੁਣਾ, ਸੋਭ ਕਰੇ ਸੰਸਾਰ, ਵੀ ਸੰਸਾਰ ਵੀ ਮੇਰੀ ਸੋਭਾ ਕਰੇ। ਤੇ ਸਤਿਗੁਰੂ ਕਹਿੰਦੇ ਉਹਦੇ ਵਰਗਾ ਦਾਤਾਰ ਕੋਈ ਨਹੀਂ, ਦਾਤਾ ਉਹਦੇ ਵਰਗਾ ਨਹੀਂ ਹੈ। ਦਾਨੀ ਤਾਂ ਬਥੇਰੇ ਆ, ਉਹ ਸਾਰਿਆਂ ਨੂੰ ਦੇ ਰਿਹਾ, ਸਭ ਕੁਝ ਦੇ ਰਿਹਾ ਹੈ, ਸਮੇਂ ਦੇ ਨਾਲ ਦੇ ਰਿਹਾ ਹੈ, ਜਿੱਦਾਂ ਜਿੱਦਾਂ ਚਾਹੀਦਾ ਸਭ ਕੁਝ ਦੇ ਰਿਹਾ। ਐਡਾ ਵੱਡਾ ਦਾਤਾ ਹੈ। ਤੂੰ ਏਵੜ ਦਾਤਾ ਦੇਵਨਹਾਰ, ਤੋਟ ਨਾਹੀ ਤੁਧ ਭਗਤ ਭੰਡਾਰ। ਇੱਥੇ ਭਗਤ ਦਾ ਅਰਥ ਹੈ ਭਗਤੀ। ਭਗਤੀ ਦੇ ਭੰਡਾਰ ਭਰੇ ਪਏ ਆ। ਉਹੀ ਮਨੁੱਖ ਹੁੰਦਾ ਨਾ ਜਿਹਦੇ ਜੀਵਨ ਵਿੱਚ ਕੁਛ ਨਹੀਂ ਹੈ, ਪਰ ਜਿਹਨੂੰ ਆਪਣੀ ਸਿਫਤ ਦਿੰਦਾ, ਆਪਣੀ ਭਗਤੀ ਦੇ ਭੰਡਾਰ ਦੇ ਵਿੱਚੋਂ ਦੇ ਦਿੰਦਾ ਨਾ, ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਆ ਜੋ ਕੁਛ ਆਪਾਂ ਨੂੰ ਮਿਲਦਾ ਨਾ, ਉਹਦੇ ਭੰਡਾਰ ਦੇ ਵਿੱਚੋਂ ਮਿਲ ਰਿਹਾ ਨਾ। ਤੂੰ ਏਵੜ ਦਾਤਾ ਦੇਵਨਹਾਰ, ਤੋਟ ਨਾਹੀ ਤੁਧ ਭਗਤ ਭੰਡਾਰ। ਕੀਆ ਗਰਭ ਨਾ ਆਵੈ ਰਾਸ। ਕੱਲ੍ਹ ਵੀ ਆਪਾਂ ਵਿਚਾਰ ਕੀਤੀ ਸੀ, ਇੱਕ ਹੁੰਦਾ ਗਰਭ, ਜੋ ਮਾਤਾ ਦਾ ਉਦਰ ਹੁੰਦਾ, ਮਾਤਾ ਦਾ ਪੇਟ ਹੁੰਦਾ, ਗਰਭ ਕਹਿੰਦੇ ਆ। ਇੱਕ ਬੱਬੇ ਨਾਲ ਸ਼ਬਦ ਆਉਂਦਾ ਗਰਭ, ਇੱਥੇ ਗਰਭ ਹੈ। ਕਿਆ ਗਰਭ? ਗਰਭ ਮਤਲਬ ਹੰਕਾਰ। ਕੀਆ ਗਰਭ ਨਾ ਆਵੇ ਰਾਸ, ਕਿੰਨਾ ਕੁ ਹੰਕਾਰ ਕਰ ਲੋਗੇ, ਕਿਸੇ ਕੰਮ ਨਹੀਂ ਆਏਗਾ। ਕਿੱਡਾ ਵੱਡਾ ਸੀ ਰਾਵਣ, 1 ਲੱਖ ਪੂਤ 1.25 ਲੱਖ ਨਾਤੀ, ਤਹ ਰਾਵਣ ਘਰ ਦੀਆ ਨ ਬਾਤੀ। ਸਰਬ ਸੋਹਣ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਈ, ਕਹਾਂ ਪਿਓ ਦਰ ਬਾਂਧੇ ਹਾਥੀ, ਖਿਨ ਮੈਂ ਭਈ ਪਰਾਈ। ਕੀਆ ਗਰਭ ਨਾ ਆਵੈ ਰਾਸ।
ਜੀਉ ਪਿੰਡ ਸਭ ਤੇਰਾ ਪਾਸ। ਇਹ ਜਿੰਦ, ਇਹ ਸਰੀਰ, ਇਹ ਸਾਰੀ ਤੇਰੇ ਦਿੱਤੀ ਹੋਈ ਹੈ। ਆ ਪੜ੍ਹਦੇ ਨਾ ਆਪਾਂ, ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਇਹ ਤੇਰੀ ਪੂੰਜੀ ਦਿੱਤੀ ਹੋਈ ਹੈ, ਸਾਡਾ ਥੋੜ੍ਹੇ ਸਰੀਰ। ਸਭ ਕਹਿੰਦੇ ਤੋਟ ਨਾਹੀ ਤੁਧ ਭਗਤ ਭੰਡਾਰ, ਕੀਆ ਗਰਭ ਨਾ ਆਵੇ ਰਾਸ, ਜੀਉ ਪਿੰਡ ਸਭ ਤੇਰੇ ਪਾਸ। ਇਹ ਜਿੰਦ ਸਰੀਰ ਸਭ ਕੁਝ ਤੇਰਾ, ਕਾਹਦਾ ਹੰਕਾਰ ਹੈ? ਸਾਧ ਸੰਗਤ ਜੀ, ਮੈਂ ਇੱਕ ਕਹਾਣੀ ਸੁਣੀ, ਧਿਆਨ ਦਿਓ। ਉਸ ਕਹਾਣੀ ਦੇ ਵਿੱਚ ਇੱਕ ਪਰਿਵਾਰ ਦੇ ਵਿੱਚ ਬੱਚਿਆਂ ਦਾ ਜਨਮ ਹੁੰਦਾ ਤੇ ਜੁੜਵੇਂ ਬੱਚੇ ਸਨ। ਭਾਵੇਂ ਉਹਨਾਂ ਦਾ ਪੂਰਾ ਸਰੀਰ ਅਲੱਗ ਸੀ, ਪਰ ਉਹਨਾਂ ਦੀਆਂ ਪਿੱਠ ਜਿਹੜੀ ਸੀ, ਪਿੱਠ ਜੁੜੀ ਹੋਈ ਸੀ, ਦੋਨਾਂ ਦੀ ਪਿੱਠ ਜੁੜੀ ਹੋਈ ਸੀ। ਉਹ ਕਹਾਣੀਕਾਰ ਲਿਖਦਾ ਹੈ ਕਿ ਹੁਣ ਸਰੀਰ ਦੋ ਹੈ ਪਰ ਜੁੜੇ ਹੋਏ ਆ, ਪਿੱਠ ਦੇ ਨਾਲ ਪਿੱਠ ਜੁੜੀ ਹੋਈ ਹੈ। ਇੱਕ ਸੋਚ ਰਿਹਾ, ਇੱਕ ਗੁਰਮੁਖ ਹੈ, ਇੱਕ ਮਨਮੁਖ ਹੈ। ਤੇ ਇੱਕ ਸਰੀਰ ਕਹਿ ਰਿਹਾ ਵੀ ਜੋ ਵਾਹਿਗੁਰੂ ਨੇ ਕੀਤਾ ਠੀਕ ਹੈ। ਤੇ ਜਿਹੜਾ ਮਨਮੁਖ ਹੈ ਨਾ, ਉਹ ਕਹਿੰਦਾ ਕਿ ਰੱਬ ਨੇ ਥੋੜ੍ਹਾ ਚੰਗਾ ਕਰਦਾ ਹੈ, ਰੱਬ ਨੇ ਚੰਗਾ ਕੀਤਾ ਹੁੰਦਾ ਤੇ ਅਸੀਂ ਇੱਦਾਂ ਦੇ ਥੋੜ੍ਹੇ ਹੋਣਾ ਸੀ, ਸਾਨੂੰ ਜੋੜ ਦਿੱਤਾ ਰੱਬ ਨੇ। ਉਹ ਸ਼ੁਕਰ ਕਰਦਾ ਜੋ ਪਰਮਾਤਮਾ ਕੀਤਾ ਚੰਗਾ ਕੀਤਾ। ਗੁਰਮੁਖ ਵਾਰ-ਵਾਰ ਇਹ ਕਹਿੰਦਾ ਤੇ ਮਨਮੁਖ ਵਾਰ-ਵਾਰ ਕਹਿੰਦਾ ਲੈ ਰੱਬ ਨੇ ਚੰਗਾ ਕੀਤਾ, ਇੱਦਾਂ ਥੋੜ੍ਹਾ ਹੁੰਦਾ ਕੁਛ। ਤੇ ਇੱਕ ਦਿਨ ਐਸਾ ਹੋਇਆ ਸਾਧ ਸੰਗਤ ਜੀ, ਸਮਾਂ ਆਇਆ ਤੇ ਜਿਹੜਾ ਗੁਰਮੁਖ ਸੀ ਉਹਦੀ ਮੌਤ ਹੋ ਗਈ। ਹੁਣ ਮਨਮੁਖ ਉਹਦੇ ਸਰੀਰ ਨੂੰ, ਮਰੇ ਨੂੰ ਵੀ ਅਲੱਗ ਤਾਂ ਕਰ ਨਹੀਂ ਸਕਦਾ, ਮਰੇ ਨੂੰ ਵੀ ਨਾਲ ਲੈ ਕੇ ਜਾਣਾ ਪੈਂਦਾ। ਕਾਹਦਾ ਹੰਕਾਰ ਕਰਦੇ? ਬਹੁਤ ਕੁਝ ਹੋ ਸਕਦਾ ਸੰਸਾਰ ਦੇ ਵਿੱਚ, ਹੁੰਦਾ ਰੱਬ ਕਰਕੇ ਦਿਖਾਉਂਦਾ ਹੈ। ਤੇ ਜਿਹੜੇ ਹੰਕਾਰ ਕਰਦੇ ਨਾ, ਕੁਛ ਵੀ ਨਹੀਂ ਹੁੰਦਾ। ਗੁਰੂ ਮਹਾਰਾਜ ਕਹਿੰਦੇ ਭਾਈ ਇੱਕੋ ਹੀ ਗੱਲ ਆ ਜਿਹੜੀ ਰੱਬ ਨੂੰ ਚੰਗੀ ਨਹੀਂ ਲੱਗਦੀ, ਹਰ ਜੀਉ ਹੰਕਾਰ ਨਾ ਭਾਵੇ, ਉਹਨੂੰ ਹੰਕਾਰ ਹੀ ਚੰਗਾ ਨਹੀਂ ਲੱਗਦਾ। ਤੂੰ ਏਵੜ ਦਾਤਾ ਦੇਵਨਹਾਰ, ਤੋਟ ਨਾਹੀ ਤੁਧ ਭਗਤ ਭੰਡਾਰ, ਕੀਆ ਗਰਭ ਨਾ ਆਵੈ ਰਾਸ, ਜੀਉ ਪਿੰਡ ਸਭ ਤੇਰਾ ਪਾਸ। ਕਿਉਂਕਿ ਤੂੰ ਮਾਰ ਜੀਵਾਲੇ ਬਖਸ਼ ਮਿਲਾਏ, ਤੂੰ ਮਾਰਨ ਵਾਲਾ ਵੀ ਤੂੰ ਹੈ, ਜਿਵਾਲਣ ਵਾਲਾ ਵੀ ਤੂੰ ਹੀ ਹੈ। ਇਤਿਹਾਸ ਪੜ੍ਹੋ ਨਾ ਸਾਧ ਸੰਗਤ ਜੀ, ਆਹ 550 ਸਾਲ ਦਾ ਇਤਿਹਾਸ ਪੜ੍ਹ ਕੇ ਦੇਖ ਲਓ। 555 ਸਾਲ ਹੋ ਗਏ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਨੂੰ। ਗੁਰੂ ਨਾਨਕ ਪਾਤਸ਼ਾਹ ਨਹੀਂ ਡਰੇ ਕਿਸੇ ਕੋਲੋਂ, ਕਿਉਂਕਿ ਇੱਕ ਭਰੋਸਾ ਸੀ ਨਾ, ਤੂੰ ਮਾਰ ਜਿਵਾਲੇ ਬਖਸ਼ ਮਿਲਾਏ, ਮਾਰੇ ਰਾਖੇ ਏਕੋ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਭਾਵੇਂ ਫਿਰ ਬਾਬਰ ਆਇਆ, ਭਾਵੇਂ ਜਹਾਂਗੀਰ ਆਇਆ, ਭਾਵੇਂ ਔਰੰਗਜ਼ੇਬ ਆਇਆ, ਸਮੇਂ ਦੀਆਂ ਹਕੂਮਤਾਂ ਹੁੰਦੀਆਂ ਰਹੀਆਂ, ਸਿੱਖਾਂ ਦੇ ਉੱਪਰ ਜ਼ੁਲਮ ਹੁੰਦੇ ਰਹੇ, ਪਰ ਸਿੱਖ ਪਿੱਛੇ ਨਹੀਂ ਹਟਿਆ।
ਕਿਉਂਕਿ ਉਹਨੂੰ ਪਤਾ ਕਿ ਮਾਰਨ ਵਾਲਾ, ਜਿਵਾਲਣ ਵਾਲਾ, ਜਲਾਦਾਂ ਨੂੰ ਥੋੜ੍ਹੇ ਦੋਸ਼ ਦਿੰਦੇ ਸੀ, ਨਾ ਹੱਥ ਜੋੜਦੇ ਸੀ ਜਲਾਦਾਂ ਦੇ ਅੱਗੇ। ਕਹਿੰਦੇ ਵੀ ਤੂੰ ਤਾਂ ਆਪਣੇ ਮਾਲਕ ਦਾ ਹੁਕਮ ਮੰਨ, ਰੱਬ ਪਰਮੇਸ਼ਰ ਕਰ ਰਿਹਾ, ਉਹੀ ਤਾਂ ਮਾਰਨ ਵਾਲਾ ਹੈ, ਉਹੀ ਤਾਂ ਜਵਾਲਣ ਵਾਲਾ ਹੈ, ਤੁਹਾਡੇ ਹੱਥ ਵਿੱਚ ਥੋੜ੍ਹਾ ਕੁਛ ਹੈ। ਤੇ ਜਿੱਦਣ ਇਹ ਪਤਾ ਹੁੰਦਾ ਨਾ ਸਾਧ ਸੰਗਤ ਜੀ, ਅੱਜ ਤੱਕਰ 550 ਸਾਲ ਦੇ ਵਿੱਚ 9 ਲੱਖ ਸ਼ਹਾਦਤਾਂ ਹੋਈਆਂ ਸਿੱਖ ਕੌਮ ਦੇ ਵਿੱਚ, 9 ਲੱਖ। ਤੇ ਉਹਦਾ ਕਾਰਨ ਹੀ ਸੀ ਕਿ ਸਿੱਖ ਨਹੀਂ ਡਰਦਾ, ਤੇ ਉਹ ਭਾਵੇਂ ਜਿੱਡੀਆਂ ਮਰਜ਼ੀ ਹਕੂਮਤਾਂ ਆਈਆਂ, ਹਾਂ ਡਰਦਾ ਹੈ ਇੱਕੋ ਤੋਂ ਡਰਦਾ, ਉਹ ਪਰਮੇਸ਼ਰ ਤੋਂ ਡਰਦਾ ਹੈ, ਜਿਹਦਾ ਪੂਰੀ ਹਕੂਮਤ ਚੱਲਦੀ, ਜਿਹਦੀ ਸਰਕਾਰ ਪੂਰੇ ਸੰਸਾਰ ਦੇ ਵਿੱਚ ਹੈ, ਉਹਦੇ ਕੋਲ ਡਰਨਾ ਹੈ। ਨਿਰਭਉ ਜਪੈ ਸਗਲ ਭਉ ਮਿਟੇ, ਸਾਰੇ ਡਰ ਖਤਮ ਹੋ ਜਾਂਦੇ ਜਦੋਂ ਅਸੀਂ ਨਿਰਭਉ ਪਰਮੇਸ਼ਰ ਨੂੰ ਜਪਦੇ ਹਾਂ। ਤੇ ਵਿਸ਼ਵਾਸ ਹੋਣਾ ਚਾਹੀਦਾ ਹੈ, ਤੂੰ ਮਾਰ ਜਿਵਾਲੇ ਬਖਸ਼ ਮਿਲਾਏ, ਜਿਉ ਭਾਵੀ ਤਿਉ ਨਾਮ ਜਪਾਏ। ਜਿੱਦਾਂ ਤੈਨੂੰ ਭਾਉਂਦਾ ਹੈ ਤੂੰ ਨਾਮ ਜਪਾਉਂਦਾ ਹੈ। ਤੂੰ ਦਾਨਾ ਬੀਨਾ, ਤੂੰ ਬਹੁਤ ਵੱਡਾ ਮਾਲਕ ਹੈ। ਸਾਧ ਸੰਗਤ ਜੀ, ਬੀਨਾ ਕਹਿੰਦੇ ਸਮਝ, ਸਭ ਕੁਝ ਸਮਝਦਾ ਹੈ। ਸਾਚਾ ਸਿਰ ਮੇਰਾ, ਉਹ ਪਰਮੇਸ਼ਰ ਮੇਰੇ ਸਿਰ ਤੇ ਹੈ। ਗੁਰਮਤ ਦੇ, ਮੈਨੂੰ ਗੁਰੂ ਦੀ ਮੱਤ ਦੇ, ਭਰੋਸਾ ਤੇਰਾ, ਮੈਨੂੰ ਤੇਰੇ ਤੇ ਭਰੋਸਾ ਬਣ ਜਾਏ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਸਾਨੂੰ ਇੰਨਾ ਵਿਸ਼ਵਾਸ ਬਣ ਜਾਏ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਵੀ ਤੇਰੇ ਤੋਂ ਬਿਨਾਂ ਦੂਸਰਾ ਨਹੀਂ ਹੈ। ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਬਿਸਰ ਨਾ ਜਾਈ। ਗੁਰਮਤਿ ਦੇ ਭਰੋਸਾ ਤੇਰੇ, ਮੈਂ ਤੇਰੇ ਭਰੋਸੇ ਤੇ ਆ ਜਾ। ਤਨ ਮੈਂ ਮੈਲ ਨਾਹੀ ਮਨ ਰਾਤਾ, ਜਿਹੜਾ ਮਨ ਪਰਮੇਸ਼ਰ ਦੀ ਭਗਤੀ ਵਿੱਚ ਲੱਗ ਗਿਆ ਉਹਦੇ ਤਨ ਵਿੱਚ ਸਤਿਗੁਰੂ ਕਹਿੰਦੇ ਮੈਲ ਨਹੀਂ ਹੈ। ਤਨ ਮਹਿ ਮੈਲ ਨਹੀਂ ਮਨ ਰਾਤਾ। ਕਿੱਦਾਂ ਕਹਿੰਦੇ ਗੁਰ ਬਚਨੀ ਸੱਚ ਸ਼ਬਦ ਪਛਾਤਾ। ਉਹ ਗੁਰੂ ਦੇ ਬਚਨਾਂ ਦੇ ਨਾਲ, ਸ਼ਬਦ ਨਾਲ ਜੁੜ ਕੇ ਸੱਚ ਦੀ ਪਹਿਚਾਣ ਕਰ ਲੈਂਦਾ, ਸੱਚ ਨਾਲ ਜੁੜ ਜਾਂਦਾ। ਆ ਦੁਨੀਆ ਮੰਨੇ ਨਾ ਭਾਵੇਂ ਮੰਨੇ। ਹੁਣੇ ਤੁਸੀਂ ਹੁਕਮਨਾਮਾ ਸੁਣਿਆ, ਕਹਿੰਦੇ ਕਹੇ ਕਬੀਰ ਅਬ ਜਾਣਿਆ, ਜਬ ਜਾਣਿਆ ਤਉ ਮਨ ਮਾਨਿਆ, ਮਨ ਮਾਨੇ ਲੋਗ ਨਾ ਪਤੀਜੇ, ਨਾ ਪਤੀਜੇ ਤਉ ਕਿਆ ਕੀਜੇ। ਤੇ ਦੁਨੀਆ ਤਾਂ ਨਾਨਕ ਨੂੰ ਵੀ ਨਹੀਂ ਮੰਨਦੀ ਸੀ। ਕੋਈ ਆਖੇ ਭੂਤਨਾ ਕੋ ਕਹੇ ਬਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ। ਕਬੀਰ ਸਾਹਿਬ ਕਹਿੰਦੇ ਮੈਨੂੰ ਤਾਂ ਲੋਕੀ ਪਾਗਲ ਕਹਿੰਦੇ ਸੀ, ਬੌਰਾ ਕਹਿੰਦੇ ਸੀ। ਇਹ ਅੱਜ ਦੁਨੀਆ ਦੀ ਅਸਲੀਅਤ ਹੈ। ਸਾਧ ਸੰਗਤ ਜੀ, ਗਿਆਨੀ ਸੰਤ ਸਿੰਘ ਜੀ ਮਸਕੀਨ ਕਿਹਾ ਕਰਦੇ ਸੀ, ਜਿਹੜੇ ਲੋਕ ਪਾਗਲ ਹੁੰਦੇ ਨਾ ਪਾਗਲ, ਜਿਹਨਾਂ ਦੀ ਦਿਮਾਗੀ ਹਾਲਤ ਠੀਕ ਨਹੀਂ ਹੁੰਦੀ, ਲੋਕੀ ਉਹਨਾਂ ਨੂੰ ਦਰਵੇਸ਼ ਕਹਿੰਦੇ ਆ। ਉਹਨਾਂ ਨੂੰ ਕਹਿੰਦੇ ਰੱਬ ਦਾ ਬੰਦਾ ਹੈ। ਤੇ ਜਿਹੜੇ ਰੱਬ ਦੇ ਬੰਦੇ ਉਹਨਾਂ ਨੂੰ ਪਾਗਲ ਕਿਹਾ ਜਾਂਦਾ ਹੈ, ਉਹਨਾਂ ਨੂੰ ਪੱਥਰ ਮਾਰੇ ਜਾਂਦੇ ਆ। ਤੇ ਇਹ ਸੰਸਾਰ ਦੀ ਹਾਲਤ ਹੈ। ਪਰ ਜਿਹਨਾਂ ਨੂੰ ਭਰੋਸਾ ਰੱਬ ਤੇ ਹੈ ਨਾ, ਤੇ ਉਹਨਾਂ ਨੇ ਤਾਂ ਪਛਾਣ ਲਿਆ। ਸਾਹਿਬ ਕਹਿੰਦੇ ਤਨ ਮੈਂ ਮੈਲ ਨਾਹੀ ਮਨ ਰਾਤਾ, ਗੁਰ ਬਚਨੀ ਸੱਚ ਸ਼ਬਦ ਪਛਾਤਾ, ਤੇਰਾ ਤਾਣ ਨਾਮ ਕੀ ਵਡਿਆਈ। ਨਾਮ ਜਪਣ ਦੀ ਵਡਿਆਈ ਹੈ ਕਿ ਤੇਰੀ ਤਾਕਤ ਸਾਨੂੰ ਮਿਲ ਜਾਂਦੀ ਹੈ। ਕਿਸੇ ਬੰਦੇ ਦੀ ਤਾਕਤ ਨਾਲ ਕੁਛ ਨਹੀਂ ਹੋਏਗਾ ਕਿ ਫਲਾਨਾ ਬੰਦਾ ਮੈਨੂੰ ਜਾਣਦਾ, ਮੌਕਾ ਹੁੰਦਾ ਤੇ ਬੰਦਾ ਫਿਰ ਕਹਿੰਦਾ ਵੀ ਮੇਰੇ ਕੋਲ ਤਾਂ ਟਾਈਮ ਕੋਈ ਨਹੀਂ। ਸਤਿਗੁਰੂ ਕਹਿੰਦੇ ਉਹਦਾ ਤਾਣ ਰੱਖੋ, ਉਹਦੀ ਤਾਕਤ ਰੱਖੋ। ਜਨ ਕੋ ਪ੍ਰਭ ਆਪਣੇ ਕਾ ਤਾਣ, ਜੋ ਤੂੰ ਕਰਾਵੇ, ਜੋ ਤੂੰ ਕਰੇ ਕਰਾਵੇ ਸੁਆਮੀ ਸਾ ਮਸਲਤ ਪ੍ਰਵਾਨ। ਤੇ ਜਿਨ੍ਹਾਂ ਨੂੰ ਉਹਦਾ ਤਾਣ ਹੁੰਦਾ ਨਾ, ਤੇ ਉਹ ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੇ ਹੈ ਸੰਗ, ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ ਨਾਮ ਜਪੋ ਹਰ ਰੰਗ। ਜਿਨ੍ਹਾਂ ਨੂੰ ਉਹਦਾ ਤਾਣ ਹੈ, ਤੇਰਾ ਤਾਣ ਨਾਮ ਕੀ ਵਡਿਆਈ, ਨਾਨਕ ਰਹਿਣਾ ਭਗਤ ਸਰਣਾਈ। ਭਗਤ ਇੱਥੇ ਭਗਤੀ ਤੇ ਭਗਤੀ ਦੀ ਸ਼ਰਨ ਵਿੱਚ ਭਾਵ ਉਹਦੀ ਬੰਦਗੀ ਕਰਨੀ, ਉਹਦੇ ਨਾਮ ਨੂੰ ਜਪਣਾ। ਸਭ ਕਹਿੰਦੇ ਭਾਈ ਉਹ ਪਰਮੇਸ਼ਰ ਹੈ। ਤਨ ਮੈਂ ਮੈਲ ਨਹੀਂ ਮਨ ਰਾਤਾ, ਗੁਰ ਬਚਨੀ ਸੱਚ ਸ਼ਬਦ ਪਛਾਤਾ, ਤੇਰਾ ਤਾਣ ਨਾਮ ਕੀ ਵਡਿਆਈ, ਨਾਨਕ ਰਹਿਣਾ ਭਗਤ ਸਰਣਾਈ। ਕਿਉਂਕਿ ਸਾਡੇ ਕਰਮ ਚੰਗੇ ਨਹੀਂ ਹੈ। ਜਦੋਂ ਅਸੀਂ ਆਪਣੇ ਕਰਮਾਂ ਨੂੰ ਦੇਖਦੇ ਹਾਂ ਤੇ ਸਤਿਗੁਰ ਕਹਿੰਦੇ ਨਾ ਜਾਣਾ ਕਰਮ ਕੇਵੜ ਤੇਰੀ ਦਾਤ, ਕਰਮ ਧਰਮ ਤੇਰੇ ਨਾਮ ਕੀ ਜਾਤ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਅਰਦਾਸ ਕਰੀਏ ਕਿ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰੋ। ਨਾ ਹੋ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ ਵਰਣਵਤ ਨਾਨਕ, ਤਿਨ ਕੀ ਸਰਣਾ ਜਿਨ ਤੂੰ ਨਾਹੀ ਵਿਸਰਿਆ। ਸਤਿਗੁਰੂ ਉਹਨਾਂ ਦੀ ਸੰਗਤ ਬਖਸ਼ਿਸ਼ ਕਰ ਜਿਨ੍ਹਾਂ ਦੇ ਹਿਰਦੇ ਵਿੱਚੋਂ ਤੂੰ ਕਦੇ ਵੀ ਭੁੱਲਦਾ ਨਹੀਂ ਹੈ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਸਤਿਗੁਰੂ ਜੀ ਕਿਰਪਾ ਕਰਨ, ਆਪ ਜੀ ਦੇ ਨੇਮ ਦੇ ਵਿੱਚ ਸਤਿਗੁਰ ਵਾਧੇ ਬਖਸ਼ਿਸ਼ ਕਰਨ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।